ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਭਗਤ ਕਬੀਰ ਜੀ ਨੇ ਇੱਕ ਸੱਚਾਈ ਨੂੰ ਬਹੁਤ ਹੀ ਸੋਹਣੇ ਢੰਗ ਦੇ ਨਾਲ ਬਿਆਨ ਕੀਤਾ ਹੈ, ਜੋ Guru Granth Sahib ji ਦੇ ਅੰਗ 479 ਤੇ ਸਵਾਇਮਾਨ ਹੈ। ਅੱਜ ਆਪਾਂ ਇਸ ਬਾਣੀ ਦੀ ਸਾਂਝ ਪਾਉਂਦੇ ਹਾਂ। ਇੱਥੇ ਭਗਤ ਕਬੀਰ ਜੀ ਜੋ ਸਾਡੇ ਪੁਰਾਣੇ ਰੀਤੀ ਰਸਮ ਨੇ, ਉਹਨਾਂ ਬਾਰੇ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਅਸੀਂ ਸਿਰਫ ਇਹ ਇੱਕ ਤਰ੍ਹਾਂ ਜਿੱਦਾਂ ਦੇਖਾ ਦੇਖੀ ਇਹ ਸ਼ੁਰੂ ਹੋ ਗਿਆ, ਪਰ ਅਸਲ 'ਚ ਸੱਚਾਈ ਕੀ ਹੈ। ਆਸਾ ਸ਼੍ਰੀ ਕਬੀਰ ਜੀਓ ਕੇ ਪੰਚ ਪਦੇ 9, ਦੋ ਤੁਕੇ 5, ਏਕ ਓੰਕਾਰ ਸਤਿਗੁਰ ਪ੍ਰਸਾਦ। ਪਾਤੀ ਤੋਰੈ ਮਾਲਨੀ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਉ। ਭੂਲੀ ਮਾਲਨੀ ਹੈ ਏਓ, ਸਤਿਗੁਰ ਜਾਗਤਾ ਹੈ ਦਿਓ। ਰਹਾਉ। ਹਾਂਜੀ ਸੰਗਤ ਜੀ, ਭਗਤ ਕਬੀਰ ਜੀ ਕਹਿੰਦੇ ਵੀ ਜਿਹੜੀ ਮਾਲਣ ਹੁੰਦੀ ਆ, ਉਹ ਫੁੱਲ ਤੋੜਦੀ ਆ, ਪੱਤਰ ਤੋੜਦੀ ਆ ਕਿ ਵੀ ਮੈਂ ਮੂਰਤੀ ਦੇ ਅੱਗੇ ਭੇਟਾ ਕਰਾਂ ਤੇ ਇਸ ਤਰ੍ਹਾਂ ਮੈਂ ਆਪਣੀ ਪੂਜਾ ਕਰਾਂ। ਪਰ ਕਹਿੰਦੇ ਜਿਹੜੀ ਮੂਰਤੀ ਦੇ ਲਈ ਉਹ ਫੁੱਲ ਤੋੜਦੀ ਆ, ਪੱਤਰ ਤੋੜਦੀ ਆ, ਉਹ ਮੂਰਤੀ ਤਾਂ ਨਿਰਜਿੰਦ ਹੈ, ਔਰ ਜਿਹੜੇ ਇਹ ਪੱਤੇ ਤੋੜਦੀ ਆ ਇਹਨਾਂ ਵਿੱਚ ਜਿੰਦ ਹੈ। ਜਿਹੜੇ ਦਰਖਤ ਦੇ ਪੱਤੇ ਤੋੜਦੀ ਆ, ਫੁੱਲ ਤੋੜਦੀ ਆ, ਉਹਨਾਂ ਵਿੱਚ ਜਿੰਦ ਆ, ਪਰ ਜੋ ਮੂਰਤੀ ਆ ਉਹ ਨਿਰਜਿੰਦ ਆ। ਕਹਿੰਦੇ ਜਿਹੜਾ ਅਸਲ ਦੇ ਵਿੱਚ ਸਤਿਗੁਰ ਹੈ, ਜਿਹੜਾ ਸਾਡਾ ਅਸਲੀ ਇਸ਼ਟ ਹੈ, ਉਹ ਤੇ ਕਹਿੰਦੇ ਜਿਉਂਦਾ ਜਾਗਦਾ ਹੈ ਪਰਮੇਸ਼ਰ, ਉਹ ਤੇ ਜਾਗਦਾ ਦੇਵਾ, ਉਹ ਕੋਈ ਇਸ ਤਰ੍ਹਾਂ ਮੂਰਤੀ ਵਿੱਚ ਨਹੀਂ ਹੈ। ਬ੍ਰਹਮ ਪਾਤੀ ਬਿਸਨ ਡਾਰੀ ਫੂਲ ਸ਼ੰਕਰ ਦਿਓ, ਤੀਨ ਦੇਵ ਪਰਤੱਖ ਤੋਰੈ ਕਰੈ ਕਿਸ ਕੀ ਸੇਓ। ਜਿਸ ਤਰ੍ਹਾਂ ਜਿੱਦਾਂ ਆਪਣੇ ਜਿਹੜਾ ਪੁਰਾਤਨ ਹਿੰਦੂ ਧਰਮ ਆ, ਉਹਦੇ ਵਿੱਚ ਬ੍ਰਹਮਾ, ਵਿਸ਼ਨੂੰ, ਮਹੇਸ਼, ਸ਼ੰਕਰ, ਤੇ ਇਹਨਾਂ ਨੂੰ ਵੱਡੇ ਦੇਵਤੇ ਮੰਨਿਆ ਗਿਆ, ਕਿਉਂਕਿ ਇਹਨਾਂ ਦੇ ਵਿੱਚ ਵੀ ਪਰਮੇਸ਼ਰ ਦੀ ਜਿੰਦ ਆ, ਜਿਸ ਤਰ੍ਹਾਂ ਸਾਡੇ ਸਾਰੇ ਜੀਵਾਂ ਦੇ ਵਿੱਚ ਆ। ਹਰ ਇੱਕ ਜਿੰਦਾ ਜਿਹੜੀ ਚੀਜ਼ ਆ ਉਹਦੇ ਵਿੱਚ ਪਰਮੇਸ਼ਰ ਦੀ ਜੋਤ ਆ। ਫਿਰ ਕਹਿੰਦੇ ਜਿਹੜੇ ਇਹ ਪੱਤੇ ਤੋੜਦੀ ਆ, ਮੰਨੋ ਉਹਦੇ ਵਿੱਚ ਬ੍ਰਹਮਾ, ਜਿਹੜੀਆਂ ਡਾਲੀਆਂ ਨੇ ਉਹਨਾਂ ਵਿੱਚ ਵਿਸ਼ਨੂੰ ਜੀ ਆ, ਤੇ ਜਿਹੜੇ ਫੁੱਲ ਨੇ ਉਹ ਸ਼ੰਕਰ ਦੇ ਉਹ ਆ। ਫਿਰ ਕਹਿੰਦੇ ਇਹ ਤਾਂ ਇਹ ਪ੍ਰਤੱਖ ਤੌਰ ਤੇ ਤਿੰਨਾਂ ਦੇਵਤਿਆਂ ਨੂੰ ਆਪਣੇ ਸਾਹਮਣੇ ਕਹਿੰਦੇ ਪੱਤਿਆਂ ਦੇ ਰੂਪ ਵਿੱਚ ਤੋੜ ਰਹੀ ਆ, ਤੇ ਫਿਰ ਸੇਵਾ ਕਿਹਦੀ ਕਰ ਰਹੀ ਆ? ਇਹਨਾਂ ਜਿਹੜੇ ਤਿੰਨ ਵੱਡੇ ਦੇਵਤਿਆਂ ਨੂੰ ਮੰਨਦੇ ਨੇ, ਇਹ ਤੇ ਕਹਿੰਦੇ ਜਿਹੜੀ ਜਿੰਦ ਇਹਨਾਂ 'ਚ ਆ ਉਹੀ ਸਾਰੇ ਫੁੱਲ ਪੱਤਿਆਂ 'ਚ ਆ, ਵੀ ਇਹਨਾਂ ਨੂੰ ਤੋੜ ਕੇ ਕਿਹੜੇ ਮਤਲਬ ਦੇਵਤੇ ਦੀ ਸੇਵਾ ਕਰ ਰਹੀ ਹੈ ਇਹ ਮਾਲਣ। ਪਾਖਾਨ ਗੱਡ ਕੈ ਮੂਰਤ ਕੀਨੀ, ਦੇ ਕੈ ਛਾਤੀ ਪਾਓ। ਜੇ ਇਹ ਮੂਰਤ ਸਾਚੀ ਹੈ ਤੋ ਗੜਨ ਹਾਰੇ ਖਾਓ। ਫਿਰ ਕਹਿੰਦੇ ਜਦੋਂ ਮੂਰਤੀ ਘੜੀ ਜਾਂਦੀ ਆ ਤਾਂ ਜਿਹੜਾ ਘੜਨ ਵਾਲਾ ਹੁੰਦਾ ਉਹਦੇ ਉੱਪਰ ਉਹਦੀ ਛਾਤੀ ਦੇ ਉੱਤੇ ਪੈਰ ਰੱਖ ਕੇ ਵੀ ਉਹਨੂੰ ਤਿਆਰ ਕਰਦਾ, ਕਦੇ ਕਿੱਧਰੋਂ ਤਿਆਰ ਕਰਦਾ, ਕਦੇ ਕਿੱਧਰੋਂ ਤਿਆਰ ਕਰਦਾ। ਫਿਰ ਕਹਿੰਦੇ ਜੇ ਇਹ ਮੂਰਤੀ ਅਸਲ ਵਿੱਚ ਦੇਵਤਾ ਹੋਵੇ ਤਾਂ ਫਿਰ ਕਹਿੰਦੇ ਇਹ ਉਹਨੂੰ ਨਿਰਾਦਰੀ ਸਮਝ ਕੇ ਇਹਨੂੰ ਘੜਨ ਵਾਲੇ ਨੂੰ ਹੀ ਖਾ ਜਾਏ, ਉਹਦਾ ਨਾਸ਼ ਕਰ ਦੇ, ਜੇ ਕਹਿੰਦੇ ਇਹ ਅਸਲ ਦੇ ਵਿੱਚ ਦੇਵਤਾ ਹੋਏ। ਮਤਲਬ ਕਿੰਨੀ ਡੂੰਘੀ ਗੱਲ ਕਰ ਰਹੇ ਨੇ। ਆਪਾਂ ਸਾਰੇ ਜਾਣਦੇ ਹਾਂ ਨਾ, ਜਿਸ ਤਰ੍ਹਾਂ ਮੂਰਤੀ ਘੜੀ ਜਾਂਦੀ ਆ ਤਾਂ ਉਹ ਕਿਸ ਤਰ੍ਹਾਂ ਘੜਦੇ ਨੇ। ਕਹਿੰਦੇ ਜੇ ਉਹ ਅਸਲ ਦੇ ਵਿੱਚ ਦੇਵਤਾ ਹੈ ਮੂਰਤੀ, ਫਿਰ ਤੇ ਘੜਨ ਵਾਲੇ ਨੂੰ ਹੀ ਖਾ ਜਾਏ ਕਿ ਉਹਦੀ ਇੰਨੀ ਨਿਰਾਦਰੀ ਹੁੰਦੀ ਆ, ਕਦੇ ਕਿੱਧਰੋਂ ਕੱਟਦੇ ਨੇ, ਕਦੇ ਕਿਤੇ ਪੈਰ ਰੱਖਦੇ ਨੇ, ਕਿਵੇਂ ਕਿਵੇਂ ਬਣਾਉਂਦੇ ਨੇ। ਵਾਹਿਗੁਰੂ ਜੀ। ਪਾਤ ਪਹਿਤ ਅਰ ਲਾਪਸੀ, ਕਰ ਕਰਾ ਕਾ ਸਾਰ। ਭੋਗਨ ਹਾਰੇ ਭੋਗਿਆ, ਇਸ ਮੂਰਤ ਕੇ ਮੁਖ ਛਾਰ। ਫਿਰ ਕਹਿੰਦੇ ਮੂਰਤੀ ਨੂੰ ਭੋਗ ਲਵਾਉਣ ਦੇ ਲਈ ਭੱਤ, ਦਾਲ, ਲੱਪੀ, ਮੁਰਕਣੀ, ਪੰਜੀਰੀ, ਕਹਿੰਦੇ ਇਹ ਚੀਜ਼ਾਂ ਬਣਾਈ ਜਾਂਦੀਆਂ ਨੇ। ਪਰ ਕਹਿੰਦੇ ਇਹਨਾਂ ਨੂੰ ਛਕ ਕੌਣ ਜਾਂਦਾ? ਪੁਜਾਰੀ। ਤੇ ਮੂਰਤੀ ਤਾਂ ਨਿਰਜਿੰਦ ਆ, ਉਹਦੇ ਮੂੰਹ ਦੇ ਵਿੱਚ ਤਾਂ ਕੁਛ ਨਹੀਂ ਪੈਂਦਾ, ਇਹ ਤੇ ਪੁਜਾਰੀ ਛਕ ਲੈਂਦਾ। ਤੇ ਜਿਹੜੇ ਹੈਗੇ ਨੇ ਆਪਣੇ ਵੱਲੋਂ ਭਗਤ ਲੋਕ, ਉਹ ਸੋਚਦੇ ਨੇ ਵੀ ਅਸੀਂ ਇਹ ਮੂਰਤੀ ਦੀ ਪੂਜਾ ਕਰਨ ਦੇ ਲਈ, ਇਹ ਮੂਰਤੀ ਲਈ ਬਣਾਇਆ, ਛਕਣ ਵਾਲਾ ਤੇ ਪੁਜਾਰੀ ਆ। ਵਾਹਿਗੁਰੂ ਜੀ। ਮਾਲਨ ਭੂਲੀ ਜਗ ਭੁਲਾਨਾ, ਹਮ ਭੁਲਾਨੇ ਨਾਹੇ। ਕਹੋ ਕਬੀਰ ਹਮ ਰਾਮ ਰਾਖੇ, ਕਿਰਪਾ ਕਰ ਹਰ ਰਾਏ। ਫਿਰ ਕਬੀਰ ਜੀ ਕਹਿੰਦੇ ਵੀ ਮਾਲਣ ਭੁੱਲ ਗਈ, ਮੂਰਤੀ ਨੂੰ ਪੂਜਣ ਦੇ ਭੁਲੇਖੇ 'ਚ ਪੈ ਗਈ ਤੇ ਫੁੱਲ ਪੱਤੇ ਤੋੜਨ ਲੱਗ ਗਈ। ਤੇ ਕਹਿੰਦੇ ਜਗਤ ਵੀ ਟਪਲਾ ਖਾ ਗਿਆ ਵੀ ਇਹ ਅਸਲ ਦੇ ਵਿੱਚ ਇਹੀ ਪੂਜਾ ਹੈ, ਪਰ ਕਹਿੰਦੇ ਅਸੀਂ ਇਹ ਗਲਤੀ ਨਹੀਂ ਕੀਤੀ।
ਕਹਿੰਦੇ ਕਬੀਰ ਜੀ ਕਹਿੰਦੇ, ਮੈਨੂੰ ਤੇ ਪਰਮਾਤਮਾ ਨੇ ਆਪਣੀ ਮਿਹਰ ਕਰਕੇ ਰੱਖ ਲਿਆ, ਮੈਨੂੰ ਇਸ ਤਰ੍ਹਾਂ ਦੇ ਭੁਲੇਖੇ ਵਿੱਚ, ਮੂਰਤੀ ਪੂਜਾ ਕਰਨ ਦੇ ਭੁਲੇਖੇ 'ਚ ਨਹੀਂ ਪਾਇਆ। ਮੈਨੂੰ ਕਹਿੰਦੇ ਪਰਮੇਸ਼ਰ ਨੇ ਆਪ ਰੱਖ ਲਿਆ ਇਸ ਭੁਲੇਖੇ ਤੋਂ ਬਚਣ ਲਈ। ਕਹਿੰਦੇ ਮੈਨੂੰ ਤੇ ਪਰਮੇਸ਼ਰ ਨੇ ਆਪਣੀ ਸੇਵਾ ਭਗਤੀ 'ਚ ਲਾ ਲਿਆ, ਮੈਂ ਤੇ ਸਿਰਫ ਉਸ ਇੱਕ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪਿਆ, ਮੈਂ ਕਿਸੇ ਮੂਰਤੀ ਪੂਜਾ ਦੇ ਭੁਲੇਖੇ 'ਚ ਨਹੀਂ ਪਿਆ। ਸਾਨੂੰ ਮੂਰਤੀ ਪੂਜਾ ਬਾਰੇ ਦੱਸ ਰਹੇ ਨੇ ਕਿ ਮੂਰਤੀ ਪੂਜਾ ਦੀ ਬਜਾਏ ਸਾਨੂੰ ਅਸਲ ਵਿੱਚ ਉਹ ਪਰਮਾਤਮਾ ਜੋ ਇੱਕ ਹੈ, ਜੋ ਅਕਾਲ ਪੁਰਖ ਹੈ, ਜੋ ਸਾਰੇ ਰਮਿਆ ਹੈ, ਉਹਦਾ ਆਪਾਂ ਨਾਮ ਜਪੀਏ ਜੇ ਅਸੀਂ ਆਪਣਾ ਮਨੁੱਖਾ ਜੀਵਨ ਸਫਲ ਕਰਨਾ ਹੈ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।